ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ Song ਜੀ ਤੁਹਾਨੂੰ ਹੋਰ ਸੁਣਾਉਂਦੇ ਆ, ਜੋ ਕਿ ਜਨਾਬ ਕੁਲਦੀਪ ਰੰਧਾਵਾ, ਰਿੰਮੀ ਰੰਧਾਵਾ ਤੇ ਪ੍ਰਿੰਸ ਰੰਧਾਵਾ ਜੀ ਦੀ ਕਲਮ ਚੋਂ ਲਿਖਿਆ Song ਆ ਜੀ। ਸੋ ਗੌਰ ਕਰਿਓ ਜੀ ਇਸ Song ਬਾਰੇ ਜੀ। ਜਿਹਦੇ ਨਾਲ ਬਹਿ ਕੇ ਖਾਈਏ ਪਿੱਛਾ ਨਾ ਕਦੇ ਤਕਾਈਏ, ਜਿਹਦੇ ਨਾਲ ਬਹਿ ਕੇ ਖਾਈਏ ਪਿੱਛਾ ਨਾ ਕਦੇ ਤਕਾਈਏ, ਯਾਰੀ ਜੇ ਲਾ ਲਈਏ ਕਰੀਏ ਨਾ ਛੇਕ ਥਾਲੀ ਵਿੱਚ ਜਿਸ ਵਿੱਚ ਬਹਿ ਖਾ ਲਈਏ, ਕਰੀਏ ਨਾ ਛੇਕ ਥਾਲੀ ਵਿੱਚ। ਜਿਹਦੇ ਨਾਲ ਪੱਗ ਵਟਾਉਣੀ ਉਹਦੇ ਘਰੇ ਨਾਰ ਟਿਕਾਉਣੀ, ਜਿਹਦੇ ਨਾਲ ਪੱਗ ਵਟਾਉਣੀ ਉਹਦੇ ਘਰੇ ਨਾਰ ਟਿਕਾਉਣੀ, ਲੰਕਾ ਫਿਰ ਢਾਹ ਜਾਂਦਾ ਏ, ਲੰਕਾ ਫਿਰ ਢਾਹ ਜਾਂਦਾ ਏ ਭੇਤੀ ਜੋ ਕਰਦਾ ਏ। ਏਦਾਂ ਦੇ ਕੰਮ ਕੋਈ ਬੰਦਾ ਲਾਲਚੀ ਕਰਦਾ ਏ, ਏਦਾਂ ਦੇ ਕੰਮ ਕੋਈ ਬੰਦਾ। ਉਹ ਕਾਹਦੀ ਧੀ ਹੁੰਦੀ ਆ ਜਿਹੜੀ ਪੱਗ ਰੋਲ ਦੇਵੇ, ਮੈਨੂੰ ਵੇ ਖਤਰਾ ਮਾਪਿਓ ਥਾਣੇ ਵਿੱਚ ਬੋਲ ਦੇਵੇ, ਮੈਨੂੰ ਵੇ ਖਤਰਾ ਮਾਪਿਓ ਯਾਰ ਨੂੰ ਬੋਲ ਦੇਵੇ। ਸੂਲੀ ਤੇ ਟੰਗ ਕੇ ਰੱਖ ਦੇ, ਸੂਲੀ ਤੇ ਟੰਗ ਕੇ ਰੱਖ ਦੇ ਕਰਦਿਆਂ ਦੋ ਜੀਆਂ ਨੂੰ, ਤਾਈਓ ਤਾਂ ਤਾਈਓ ਤਾਂ ਤਾਈਓ ਤਾਂ ਲੋਕ ਮਾਰਦੇ ਕੁੱਖਾਂ ਵਿੱਚ ਧੀਆਂ ਨੂੰ, ਤਾਈਓ ਤਾਂ ਲੋਕ ਮਾਰਦੇ ਕੁੱਖਾਂ ਵਿੱਚ ਧੀਆਂ ਨੂੰ, ਤਾਈਓ ਤਾਂ ਲੋਕ ਮਾਰਦੇ। ਹੋ ਚੁੱਲ੍ਹੇ ਵੱਲ ਝਾਕੇ ਜਿਹੜਾ ਉਹ ਕਾਹਦਾ ਯਾਰ ਹੁੰਦਾ, ਮਤਲਬ ਲਈ ਲਾਵੇ ਯਾਰੀ ਦਿਲ ਵਿੱਚ ਨੀ ਪਿਆਰ ਹੁੰਦਾ, ਮਤਲਬ ਲਈ ਲਾਵੇ ਯਾਰੀ ਦਿਲ ਵਿੱਚ ਨੀ ਪਿਆਰ ਹੁੰਦਾ। ਸਾਹਬ ਪਨਗੋਟੇ ਵਾਲਿਆ, ਸਾਹਬ ਪਨਗੋਟੇ ਵਾਲਿਆ ਕੀ ਫਾਇਦਾ ਯਾਰੀ ਦਾ, ਏਦਾਂ ਦਾ ਬੰਦਾ ਲੋਕੋ ਘਰ ਵਿੱਚ ਨੀ ਵਾੜੀਦਾ, ਏਦਾਂ ਦਾ ਬੰਦਾ ਲੋਕੋ। ਸੋ ਜੇ ਗਾਣਾ ਵਧੀਆ ਲੱਗੇ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।